ਹੈਲੋ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਅਰਬੀ ਦੀ ਸਬਜ਼ੀ ਦੀ ਰੈਸਪੀ। ਅਰਬੀ ਦੀ ਸਬਜ਼ੀ ਨੂੰ ਕੱਟ ਕੇ ਜਾਂ ਉਬਾਲ ਕੇ ਵੀ ਬਣਾਇਆ ਜਾ ਸਕਦਾ ਆ। ਮੈਂ ਜ਼ਿਆਦਾਤਰ ਸਬਜ਼ੀ ਨੂੰ ਉਬਾਲ ਕੇ ਹੀ ਬਣਾਉਂਦੀ ਹਾਂ। ਉਬਾਲ ਕੇ ਬਣਾਉਣ ਨਾਲ ਇਹ ਹੈ ਕਿ ਇਸ ਦੀ ਇੱਕ ਤਾਂ ਬਾਈ ਨਿਕਲ ਜਾਂਦੀ ਹੈ, ਦੂਜੀ ਇਹਦੀਆਂ ਲੇਸਾਂ ਜਿਹੜੀਆਂ ਘੱਟ ਹੋ ਜਾਂਦੀਆਂ ਨੇ। ਉਬਾਲ ਕੇ ਬਣਾਉਣ ਨਾਲ ਸਬਜ਼ੀ ਜ਼ਿਆਦਾ ਸਵਾਦ ਬਣਦੀ ਹੈ ਅਤੇ ਜਲਦੀ ਬਣ ਜਾਂਦੀ ਹੈ। ਚਲੋ ਅਸੀਂ ਸਟਾਰਟ ਕਰਨੇ ਹਾਂ ਕਿ ਅਰਬੀ ਦੀ ਸਬਜ਼ੀ ਨੂੰ ਕਿਸ ਤਰ੍ਹਾਂ ਬਣਾਉਣਾ। ਇਸ ਨੂੰ ਕਿਸੇ ਪਤੀਲੇ ਵਿੱਚ ਜਾਂ ਕਿਸੇ ਵੀ ਪੈਨ ਵਿੱਚ ਪਾਣੀ ਪਾ ਕੇ ਉਬਾਲਣ ਲਈ ਰੱਖ ਦੇਣਾ। ਇਹ ਦਸ ਪੰਦਰਾਂ ਮਿੰਟਾਂ ਵਿੱਚ ਉਬਾਲੀ ਜਾਂਦੀ ਹੈ। ਇਸ ਨੂੰ ਉਬਾਲਣ ਲਈ ਪੰਦਰਾਂ ਮਿੰਟ ਲੱਗਣਗੇ। ਅਸੀਂ ਹੁਣ ਇਸ ਨੂੰ ਇੱਕ ਢੱਕਣ ਨਾਲ ਢੱਕ ਦਿੰਦੇ ਹਾਂ। ਅਰਬੀ ਨੂੰ ਤੜਕਾ ਲਾਉਣ ਲਈ ਇੱਕ ਲੈਣਾ ਲਸਣ, ਦੋ ਪਿਆਜ਼, ਦੋ ਲਾਲ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ, ਅੱਧਾ ਨਿੰਬੂ। ਇਹਨਾਂ ਨੂੰ ਅਸੀਂ ਕੱਟ ਲਵਾਂਗੇ। ਕੱਟ ਕੇ ਇਹਦਾ ਮਿਕਸੀ ਦੇ ਵਿੱਚ ਪੇਸਟ ਬਣਾ ਲਵਾਂਗੇ। ਜੇ ਤੁਸੀਂ ਪੇਸਟ ਨਹੀਂ ਬਣਾਉਣਾ ਤਾਂ ਇਹਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਵੀ ਇਸ ਦਾ ਅਰਬੀ ਨੂੰ ਤੜਕਾ ਲਾ ਸਕਦੇ ਹੋ। ਹੁਣ ਅਸੀਂ ਚੈੱਕ ਕਰਾਂਗੇ ਸਾਡੀ ਅਰਬੀ ਪੱਕ ਗਈ ਜਾਂ ਨਹੀਂ। ਇਸ ਨੂੰ ਅਸੀਂ ਇੱਕ ਚਾਕੂ ਨਾਲ ਚੈੱਕ ਕਰਾਂਗੇ, ਸਾਡੀ ਅਰਬੀ ਪੱਕ ਗਈ ਹੈ। ਇਹ ਦੇਖੋ, ਇਹਦੇ ਦੋ ਪੀਸ ਹੋ ਗਏ। ਗੈਸ ਨੂੰ ਅਸੀਂ ਬੰਦ ਕਰ ਦੇਵਾਂਗੇ। ਅਰਬੀ ਨੂੰ ਅਸੀਂ ਇੱਕ ਦੂਜੇ ਬਰਤਨ ਵਿੱਚ ਕੱਢ ਲਵਾਂਗੇ। ਅਰਬੀ ਸਾਡੀ ਠੰਡੀ ਹੋ ਗਈ ਹੈ। ਹੁਣ ਅਸੀਂ ਇਸ ਨੂੰ ਛਿੱਲ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਇਸ ਨੂੰ ਕਰਦ ਨਾਲ ਵੀ ਛਿੱਲ ਸਕਦੇ ਹੋ। ਹੁਣ ਅਸੀਂ ਲਸਣ ਪਿਆਜ਼ ਨੂੰ ਕੱਟ ਕੇ ਮਿਕਸੀ ਵਿੱਚ ਇਸ ਦਾ ਪੇਸਟ ਬਣਾ ਲਵਾਂਗੇ। ਤੁਸੀਂ ਟਮਾਟਰ ਵੀ ਇਸ ਦੇ ਨਾਲ ਹੀ ਕੱਟ ਲੈਣੇ ਤੇ ਸਾਰਿਆਂ ਦਾ ਪੇਸਟ ਬਣਾਉਣਾ। ਜੇ ਤੁਸੀਂ ਪੇਸਟ ਨਹੀਂ ਬਣਾਉਣਾ ਚਾਹੁੰਦੇ ਤੇ ਇਸ ਨੂੰ ਬਰੀਕ ਬਰੀਕ ਕੱਟ ਕੇ ਵੀ ਅਰਬੀ ਨੂੰ ਤੜਕਾ ਲਾ ਸਕਦੇ ਹੋ। ਲਸਣ, ਪਿਆਜ਼, ਅਦਰਕ, ਮਿਰਚਾਂ ਸਾਰਿਆਂ ਨੂੰ ਮਿਕਸੀ ਵਿੱਚ ਪਾ ਕੇ ਇਸ ਨੂੰ ਸਾਰਿਆਂ ਨੂੰ ਗ੍ਰੈਂਡ ਕਰ ਲਓ। ਪੈਨ ਵਿੱਚ ਇੱਕ ਕੜਛੀ ਅਸੀਂ ਤੇਲ ਪਾਵਾਂਗੇ।
ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਣਾ। ਤੇਲ ਸਾਡਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਅੱਧਾ ਚਮਚ ਜਵੈਣ। ਅਰਬੀ ਨੂੰ ਹਮੇਸ਼ਾ ਹੀ ਤੜਕਾ ਜਵੈਣ ਦਾ ਲਾਉਣਾ ਚਾਹੀਦਾ ਹੈ। ਫਿਰ ਅਸੀਂ ਪਾਵਾਂਗੇ ਦੋ ਤਿੰਨ ਲਾਲ ਮਿਰਚਾਂ। ਹੁਣ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਪਿਸਿਆ ਹੋਇਆ ਪੇਸਟ ਲਸਣ ਪਿਆਜ਼ ਦਾ। ਇੱਕ ਕੌਲੀ ਵਿੱਚ ਨਮਕ, ਹਲਦੀ, ਲਾਲ ਮਿਰਚ, ਮਸਾਲਾ ਪਾ ਕੇ ਸਾਰਿਆਂ ਨੂੰ ਪਾਣੀ ਨਾਲ ਥੋੜ੍ਹਾ ਜਿਹਾ ਘੋਲ ਲਵਾਂਗੇ। ਮਸਾਲਿਆਂ ਨੂੰ ਘੋਲ ਕੇ ਪਾਉਣ ਨਾਲ ਇਹ ਆ ਕਿ ਇਹ ਪੈਨ ਨਾਲ ਨਹੀਂ ਲੱਗਦੇ। ਮਸਾਲਾ ਸਾਡਾ ਭੁੱਜਦਾ ਪਿਆ। ਮਸਾਲੇ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਘੋਲੇ ਹੋਏ ਮਸਾਲੇ। ਅੱਧਾ ਚਮਚ ਪਾਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਨਾਲ ਸਬਜ਼ੀ 'ਤੇ ਸਵਾਦ ਬਹੁਤ ਵਧੀਆ ਆਉਂਦਾ। ਤੜਕੇ ਨੇ ਤੇਲ ਛੱਡ ਦਿੱਤਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਤੁਸੀਂ ਆਪਣੇ ਹਿਸਾਬ ਨਾਲ ਇਹਦੇ 'ਚ ਪਾਣੀ ਪਾ ਸਕਦੇ ਹੋ। ਜੇ ਤੁਸੀਂ ਗ੍ਰੇਵੀ ਵਾਲੀ ਬਣਾਉਣੀ ਹੈ ਤਾਂ ਤੁਸੀਂ ਇੱਕ ਕੱਪ ਇਹਦੇ 'ਚ ਪਾਣੀ ਪਾ ਲਓ। ਜੇ ਤੁਸੀਂ ਸੁੱਕੀ ਬਣਾਉਣੀ ਹੈ ਤਾਂ ਫਿਰ ਪਾਣੀ ਨਹੀਂ ਪਾਉਣਾ। ਮਸਾਲਾ ਸਾਡਾ ਭੁੱਜ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਅਰਬੀ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਕਿੰਨਾ ਵਧੀਆ ਸਬਜ਼ੀ ਦਾ ਕਲਰ ਆਇਆ। ਅਰਬੀ ਨੂੰ ਮਸਾਲੇ ਵਿੱਚ ਪੰਜ ਮਿੰਟ ਲਈ ਪਕਾ ਲੈਣਾ। ਅਰਬੀ ਸਾਡੀ ਪਹਿਲਾਂ ਹੀ ਉਬਾਲੀ ਹੋਈ ਹੈ, ਇਸ ਕਰਕੇ ਇਸ ਨੂੰ ਪੰਜ ਮਿੰਟ ਹੀ ਲੱਗਣਗੇ। ਤੁਸੀਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਅੰਬ ਚੂਰਾ ਜਾਂ ਇਮਲੀ ਵੀ ਘੋਲ ਕੇ ਪਾ ਸਕਦੇ ਹੋ। ਕੱਟਿਆ ਹੋਇਆ ਧਨੀਆ ਸਬਜ਼ੀ 'ਚ ਪਾ ਦਿਓ। ਸਬਜ਼ੀ ਬਣ ਕੇ ਤਿਆਰ ਆ। ਦੇਖੋ ਕਿੰਨਾ ਵਧੀਆ ਕਲਰ ਆਇਆ। Thank you for watching. Like and share ਜ਼ਰੂਰ ਕਰਨਾ।